ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁਕੰਦ ਸਿੰਘ ਵਾਲਾ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਦੋਸਤੋ ਸ੍ਰੀ ਮੁਕਤਸਰ ਸਾਹਿਬ ਹੀ ਆ। ਨੇੜੇ ਦੋਸਤੋ ਸਾਦਿਕ ਰਹਿ ਜਾਂਦਾ ਮਸਾਂ ਦਸ ਕਿਲੋਮੀਟਰ ਵਾਂਗੂ। ਅੱਜ ਦੀ ਵੀਡੀਓ ਦੋਸਤੋ ਪੰਜਾਬ ਵਾਲੀ ਜਰਸੀ ਦਿਖਾਊਂਗਾ, ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਸੂਣ ਦੇ ਵਿੱਚ ਕੁਛ ਸਮਾਂ ਬਾਈ ਜੀ ਹੁਣੇ ਕਹਿੰਦੇ ਕੱਚੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗਾ ਇੱਥੇ ਆ ਕੇ ਆਪਦੇ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਚੌਦਾਂ ਤੋਂ ਪੰਦਰਾਂ ਦਿਨ ਹਜੇ ਸੂਣ ਦੇ ਵਿੱਚ ਕੱਚੀ ਆ। ਦੁੱਧ ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਵੀਹ ਕਿਲੋ ਚਵਾਇਆ, ਐਤਕੀ ਦੁੱਧ ਬਾਈ ਜੀ ਹੁਣੇ ਕਹਿੰਦੇ ਚੌਵੀ ਪੱਚੀ ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਫੋਰ ਸ਼ੰਗ ਭੂਰਾ ਵੀ ਨਹੀਂ, ਚਾਰੇ ਥਣਾਂ ਸੇਮ ਹੀ ਸਾਈਜ਼ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੱਥੀਂ ਚਵਾਈ ਵਾਲਾ ਥਣ, ਫੋਰ ਸ਼ੰਗ ਭੂਰਾ ਵੀ ਨਹੀਂ, ਕੱਦ ਕਾਠ ਚੰਗਾ ਵੱਡਾ, ਪੰਜਾਬ ਵਾਲੇ ਜਰਸੀ ਦੋਸਤੋ। ਚਾਰੇ ਥਣਾਂ ਸੇਮ ਹੀ ਸਾਈਜ਼ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਪੰਜਾਬ ਵਾਲੀ ਜਰਸੀ ਦੋਸਤੋ। ਵੱਛੀ ਪੂਰੀ ਸੋਹਣੀ ਹੈ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਆ ਵੇਖ ਸਕਦੇ ਆ। ਸੋਹਣੇ ਥਣ ਆ ਦੋਸਤੋ, ਹੱਥੀਂ ਚਵਾਈ ਵਾਲੇ, ਫੋਰ ਸ਼ੰਗ ਭੋਰਾ ਵੀ ਨਹੀਂ। ਚੌਦਾਂ ਪੰਦਰਾਂ ਦਿਨਾਂ 'ਚ ਵੱਛੀ ਨੇ ਸੋਹਣਾ ਹਵਾਨਾ ਵੱਡਾ ਤਿਆਰ ਕਰ ਜਾਣਾ। ਵਾਲ ਟੈਲ ਦੋਸਤੋ ਹਵਾਨੇ 'ਚ ਕਾਫੀ ਪਈ ਹੈ। ਦੂਸਰੀ ਸਾਈਡ ਤੋਂ ਥਣ ਵੇਖ ਸਕਦੇ ਆ, ਹੱਥੀਂ ਚਵਾਈ ਵਾਲੇ ਥਣ, ਫੋਰ ਸ਼ੰਗ ਭੋਰਾ ਵੀ ਨਹੀਂ, ਸੇਮ ਹੀ ਸਾਈਜ਼ ਹੈ ਦੋਸਤੋ। ਚਾਰੇ ਥਣਾਂ ਦਾ ਹਵਾਨਾ ਦੋਸਤੋ ਰਬੜ ਵਾਂਗੂ ਵਾਧਾ, ਵਾਲ ਟੈਲ ਕਾਫੀ ਪਈ ਹੈ। ਤੇ ਦੁੱਧ ਬਾਈ ਕਹਿੰਦਾ ਵੱਛੀ ਚੌਵੀ ਪੱਚੀ ਕਿਲੋ ਬੜੇ ਆਰਾਮ ਨਾਲ ਚਵਾ ਜੂ। ਤੇ ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਸੱਤਰ ਹਜ਼ਾਰ ਰੁਪਈਆ, ਉਹ 'ਚੋਂ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।